ਵਿਦਵਾਨ ਸੱਜਣ, ਚੋਟੀ ਦੇ ਵਿਦਵਾਨ ਸਾਰੇ ਵੀ ਰਲ ਮਿਲ ਆਇਓ, ਇਹ ਕਬੀਰ ਤੁਹਾਨੂੰ ਸੱਦਾ ਭੇਜਦਾ। ਤੇ ਗੁਰਮੁਖੋ ਕਿੰਨਾ ਕੁ ਰੰਗ ਰਤੜਾ ਉਹ ਮਹਾਂਪੁਰਖ ਬਨਾਰਸ ਦੀ ਧਰਤੀ ਤੇ ਕਾਂਸੀ 'ਚ ਇਕੱਠ ਹੋਣਾ ਸ਼ੁਰੂ ਹੋਇਆ। ਕਿਉਂ? ਕਬੀਰ ਦੇ ਘਰ ਜੱਗ ਹੋਣਾ ਵੀ। ਤੇ ਸਾਧੂਆਂ ਦੀਆਂ ਮੰਡਲੀਆਂ ਦੀਆਂ ਮੰਡਲੀਆਂ ਤੁਰੀਆਂ ਜਾਂਦੀਆਂ। ਤੇ ਬਾਪੂ ਕਬੀਰ ਆਪਣੇ ਪੁੱਤਰ ਦੇ ਨਾਲ ਜੰਗਲ ਵਿੱਚ ਇਉਂ ਲੱਕੜਾਂ ਕੱਟਦੇ ਆ ਤੇ ਜਿਸ ਸਮੇਂ ਆਉਂਦੇ ਆ ਵੀ ਇਹ ਇਕੱਠ ਕਿੱਧਰ ਨੂੰ ਤੁਰਿਆ ਜਾਂਦਾ, ਪੁੱਛਦੇ ਵੀ ਹਾਂ ਬਈ ਸਾਧੂ ਮਹਾਤਮਾ ਜੀ ਕਿੱਧਰ ਨੂੰ ਚਾਲੇ ਪਾਏ, ਉਹ ਤੁਸੀਂ ਕਿੱਥੇ ਰਹਿੰਦੇ ਹੋ? ਵੀ ਅਸੀਂ ਵੀ ਇਸ ਬਨਾਰਸ ਦੀ ਧਰਤੀ ਤੇ, ਤੁਹਾਨੂੰ ਪਤਾ ਹੀ ਨਹੀਂ ਕੀ ਜੀ ਕਬੀਰ ਬਹੁਤ ਵੱਡਾ ਜੱਗ ਕਰ ਰਿਹਾ, ਅਸੀਂ ਉਸ ਜੱਗ ਵਿੱਚ ਸ਼ਾਮਲ ਹੋਣ ਵਾਸਤੇ ਜਾ ਰਹੇ ਹਾਂ। ਕਬੀਰ ਆਪਣੇ ਪੁੱਤਰ ਗੋਪਾਲੇ ਵੱਲ ਤੱਕਦਾ ਵੀ ਇਹ ਤੇ ਕੰਮ ਉਲਟਾ ਹੀ ਹੋ ਗਿਆ। ਫਿਰ ਬਾਪੂ ਹੁਣ ਪੁੱਤਰ ਜਿਹਨੇ ਇਹ ਪੇਪਰ ਪਾਇਆ ਆ ਉਸੇ ਦੇ ਚਰਨਾਂ ਦੇ ਵਿੱਚ ਜੁੜਦੇ ਆ, ਲਾ ਚੌਂਕੜਾ। ਤੇ ਹੁਣ ਐਸਾ ਕਬੀਰ ਦੇ ਘਰ ਜੱਗ ਹੋਇਆ ਵੀ ਰਾਜੇ ਮਹਾਰਾਜਿਆਂ ਦੇ ਘਰ ਵੀ ਐਸਾ ਜੱਗ ਨਾ ਹੋਇਆ। ਧੰਨ ਕਬੀਰ, ਧੰਨ ਕਬੀਰ, ਜੈ ਕਬੀਰ, ਜੈ ਕਬੀਰ ਦੇ ਨਾਅਰੇ ਲੱਗਦੇ ਆ। ਤੇ ਪੁੱਛਦੇ ਹੋ ਕੀ ਹੋਇਆ? ਕਹਿੰਦੇ ਵੀ ਇਹੋ ਜਿਹਾ ਜੱਗ, ਇਹੋ ਜਿਹਾ ਪ੍ਰਬੰਧ ਅਸੀਂ ਰਾਜੇ ਮਹਾਰਾਜਿਆਂ ਦੇ ਘਰ ਵੀ ਨਹੀਂ ਦੇਖਿਆ ਜਿਹੋ ਜਿਹਾ ਪ੍ਰਬੰਧ ਕਬੀਰ ਦੇ ਘਰ। ਤੇ ਉਹ ਰੰਗ ਰਤੜੇ ਮਹਾਂਪੁਰਖ ਨੇ ਇਹ ਨਹੀਂ ਕਿਹਾ ਵੀ ਜੇ ਮੈਂ ਭਗਤੀ ਕੀਤੀ ਤੇ ਤਾਂ, ਨਾ ਨਾ ਨਾ। ਕੀ ਕਹਿੰਦੇ? ਕਬੀਰ ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੈ ਸਰੀਰ, ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਮਨਾ ਨਾ ਤੇ ਤੂੰ ਕਰਨ ਦੇ ਯੋਗ ਆ ਤੇ ਨਾ ਹੀ ਤੇਥੋਂ ਕੁਛ ਹੋ ਸਕਦਾ। ਨਾ ਹਮ ਕੀਆ ਨਾ ਕਰਹਿੰਗੇ, ਮੈਂ ਤੇ ਕਰ ਹੀ ਨਹੀਂ ਸਕਦਾ ਇਹ। ਕਿਆ ਜਾਣੋ ਕਿਛ ਹਰ ਕੀਆ, ਉਹ ਇਹ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੇ ਪਿਆਰ ਵਿੱਚ ਆ ਕੇ ਹੀ ਸਭ ਕੁਝ ਕੀਤਾ, ਆਪਾਂ ਨਹੀਂ ਕਰ ਸਕਦੇ ਸੀ ਇਹ। ਭਇਓ ਕਬੀਰ ਕਬੀਰ ਤੇ ਉਹਨੇ ਆਪਣੇ ਸੇਵਕ ਨੂੰ ਵਡਿਆਈ ਦੇ ਦਿੱਤੀ, ਮੈਨੂੰ ਵੱਡਾ ਬਣਾ ਦਿੱਤਾ। ਇਸ ਕਰਕੇ ਉਹਨਾਂ ਨੂੰ ਚਿੰਤਾ ਝੋਰਾ ਨਹੀਂ ਹੈ ਗੁਰਮੁਖੋ, ਆਪਾਂ ਨੂੰ ਚਿੰਤੇ ਝੋਰੇ ਆ ਵੀ ਆਹ ਕਿਵੇਂ ਹੋਊਗਾ, ਕਾਹਤੋਂ, ਕਿਉਂ ਆਪਾਂ ਨੂੰ ਟੇਕ ਹੈ ਨਹੀਂ ਅਜੇ ਇੱਕ ਦੀ, ਆਸਰਾ ਇੱਕ ਦਾ।